ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ sahib Khushi vlog ਤੇ ਸਾਹਿਬ ਖੁਸ਼ੀ ਚੈਨਲ 'ਚ। ਤੇ ਲਓ ਜੀ, ਸਾਰਿਆਂ ਦਾ ਸਵਾਗਤ ਹੈ। ਤੇ ਪਹਿਲਾਂ ਜਲਦੀ ਜਲਦੀ ਜਿਹੜੇ ਨਿਊ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ। ਤੇ ਵੀਡੀਓ ਵਧੀਆ ਲੱਗਿਆ, ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਸੋਹਣਾ ਜਿਹਾ ਕਮੈਂਟ ਵੀ ਕਰਿਆ ਕਰੋ ਤੇ ਫੁੱਲ ਵਾਚ ਵੀ ਕਰਕੇ ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਜੀ। ਮੋਟੀਵੇਟ ਵੀਡੀਓ ਹੁੰਦੀ ਹੈ, ਮੋਟੀਵੇਟ ਮਿਲਦਾ ਸਾਰੀਆਂ ਔਰਤਾਂ ਨੂੰ ਜਿਹੜੇ ਘਰ ਬੈਠੀਆਂ ਹੁੰਦੀਆਂ ਨੇ, ਜਿਹੜੀਆਂ ਬੇਰੋਜ਼ਗਾਰ ਹੁੰਦੀਆਂ ਨੇ, ਜਿਨ੍ਹਾਂ ਨੂੰ ਨਾ ਘਰ ਬੈਠਿਆਂ ਨੂੰ ਕੁਝ ਸੁੱਝਦਾ ਨਹੀਂ ਹੈਗਾ ਵੀ ਅਸੀਂ ਕਰੀਏ ਤੇ ਕਰੀਏ ਕੀ ਕੀ, ਹੈ ਨਾ, ਜਿਹੜੀ ਜ਼ਿੰਦਗੀ ਤੋਂ ਕਈ ਪਰੇਸ਼ਾਨ ਆਈਆਂ ਹੁੰਦੀਆਂ। ਕਿਉਂਕਿ ਮੈਨੂੰ ਪਤਾ ਹੈ, ਮੈਂ ਵੀ ਇੱਕ ਵਾਰੀ ਡਿਪਰੈਸ਼ਨ 'ਚ ਚਲੇ ਗਈ ਸੀ ਤੇ ਮੈਂ ਡਿਪਰੈਸ਼ਨ ਤੋਂ ਬਚਣ ਲਈ ਕਿੱਦਾਂ ਕੀ ਕੀ ਕੀਤਾ ਸੀਗਾ, ਉਹ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੀ। ਤੇ ਬਸ ਵੀਡੀਓ ਜਿਹੜੀ ਨਾ ਫੁੱਲ ਦੇਖਦੇ ਰਹੋ, ਅੱਗੇ ਅੱਗੇ ਤੁਸੀਂ ਦੇਖਿਓ ਕਿ ਆਪਾਂ ਕੀ ਕੀ ਕੰਮਕਾਰ ਕੀਤੇ ਨੇ ਤੇ ਕੀ ਕੀ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਤੇ ਇਹ ਸਵੇਰ ਦਾ ਟਾਈਮ ਸੀਗਾ, ਸਾਹਿਬ ਵਾਸਤੇ ਇੱਥੇ ਮੈਂ ਇੱਕ ਪਰੌਂਠੀ ਬਣਾਈ ਹੈ। ਸਕੂਲ ਦੀ ਤਿਆਰੀ ਕਰ ਰਿਹਾ ਸਾਹਿਬ ਜਾਣ ਵਾਸਤੇ। ਦੁੱਧ ਜਿਹਾ ਗਰਮ ਕਰਤਾ ਸੀਗਾ ਪੱਤੀ ਜਿਹੀ ਪਾ ਕੇ, ਕਿਉਂਕਿ ਪੱਤੀ ਤੋਂ ਬਗੈਰ ਦੁੱਧ ਪੀਂਦਾ ਨਹੀਂ ਸਾਹਿਬ। ਇੱਥੇ ਸਾਹਿਬ ਨੇ ਪਰੌਂਠੀ ਖਾ ਲਈ ਸੀਗੀ ਤੇ ਰੈਡੀ ਹੋ ਕੇ ਜਾ ਰਿਹਾ ਸਕੂਲ। ਤੇ ਸਵੇਰੇ ਸਵੇਰੇ ਅੱਜ ਸਾਡੇ ਬਾਰਿਸ਼ ਨੇ ਇੱਕਦਮ ਧਰਨਾ ਮਾਰਤਾ। ਇੰਨੀ ਬਾਰਿਸ਼ ਆਈ, ਇੰਨੀ ਬਾਰਿਸ਼, ਬਹੁਤ ਜ਼ਿਆਦਾ। ਸਵੇਰ ਤੋਂ 4 ਵਜੇ ਤੋਂ ਲੈ ਕੇ 7 ਵਜੇ ਤੱਕ ਬਾਰਿਸ਼ ਹੁੰਦੀ ਰਹੀ ਹੈ। ਫਿਰ 7:45 ਦੇ ਸਾਹਿਬ ਨੇ ਸਕੂਲ ਜਾਣਾ ਸੀ, ਉਸ ਟਾਈਮ ਥੋੜ੍ਹੀ ਜਿਹੀ ਬਾਰਿਸ਼ ਸ਼ਾਂਤ ਹੋਈ ਹੈ। ਵੀ ਸ਼ੁਕਰ ਹੈ ਸਕੂਲ ਟਾਈਮ ਸਾਹਿਬ ਦੀ ਮਤਲਬ ਕਿ ਜਾਣਾ ਸੀ ਜਦੋਂ ਬਾਰਿਸ਼ ਹੋ ਗਈ ਸੀਗੀ, ਘੱਟ ਗਈ ਸੀਗੀ ਮਤਲਬ ਕਿ। ਤੇ ਆਹ ਦੇਖੋ, ਕੀਤੇ ਕਰਾਏ ਵਿੱਚ ਪਾਣੀ ਫਿਰ ਗਿਆ ਅੱਜ ਇੰਨੀ ਮਿਹਨਤ ਕਰਕੇ, ਤੇ ਬੜਾ ਮਨ ਜਿਹਾ ਪਰੇਸ਼ਾਨ ਹੋਇਆ। ਆਹ ਦੇਖੋ, ਮਾਲ ਪਿਆ ਹੋਇਆ ਸੀਗਾ ਟੋਪੀਆਂ ਦਾ, ਆਇਆ ਸੀਗਾ ਰਾਤ ਦਾ ਮਾਲ, ਤੇ ਇਹ ਬਾਹਰ ਪੌੜੀ ਥੱਲੇ ਰੱਖਤਾ ਕਿਉਂਕਿ ਅੰਦਰ ਇੰਨੀ ਜਗ੍ਹਾ ਹੈ ਨਹੀਂ ਉਹ, ਤੇ ਇੱਥੇ ਰੱਖ ਦਿੰਦੇ ਆ, ਹੈ ਨਾ। ਤੇ ਬਾਰਿਸ਼ ਦੀ ਜਿਹੜੀ ਉਹ ਹੁੰਦਾ ਨਹੀਂ ਵਾਛੜ ਜਿਹੀ, ਜਿਵੇਂ ਹਵਾ ਨਾਲ ਕਦੀ ਇੱਧਰ ਕਦੀ ਉੱਧਰ ਹੁੰਦੀ ਹੈ, ਤੇ ਸਾਰੀ ਬਾਰਿਸ਼ ਅੱਜ ਇੱਧਰ ਨੂੰ ਹੋਈ ਸੀਗੀ। ਤੇ ਸਵੇਰੇ 4 ਵਜੇ ਨਾਲ ਉਸ ਟਾਈਮ ਤੇ ਅਸੀਂ ਸੁੱਤੇ ਪਏ ਸੀ, ਪਤਾ ਹੀ ਨਹੀਂ ਚੱਲਿਆ ਹੈਗਾ ਬਾਰਿਸ਼ ਪੈ ਰਹੀ ਹੈ। ਤੇ ਕੀ ਹੋਇਆ ਵੈਸੇ ਮੈਂ ਰਾਤ ਦੇਖੋ ਪੱਲੜ ਜਿਹਾ ਉੱਪਰ ਦਿੱਤਾ ਹੋਇਆ ਸੀਗਾ, ਮੈਨੂੰ ਰਾਤ ਸ਼ੱਕ ਸੀਗਾ ਵੀ ਬਾਰਿਸ਼ ਪਊਗੀ, ਪਰ ਫਿਰ ਵੀ ਨਹੀਂ, ਫਿਰ ਵੀ ਥੋੜ੍ਹਾ ਬੜਾ ਭਿੱਜ ਗਿਆ ਹੈ ਸਮਾਨ। ਤੇ ਮੈਨੂੰ ਇਹ ਹੋਇਆ ਕਿ ਇੰਨੀ ਮਿਹਨਤ ਕੀਤੀ ਆ ਤੇ ਅਗਰ ਭਿੱਜ ਗਿਆ ਤਾਂ ਫਿਰ ਉਹਨਾਂ ਨੇ ਵੀ ਗੁੱਸੇ ਹੋਣਾ, ਕਿਉਂਕਿ ਉੱਨੀ ਮਾਲ ਆ, ਭਿੱਜ ਜਾਵੇ ਤਾਂ ਫਿਰ ਇਹਦੀ ਸਿਲਾਈ ਇਹਦੇ ਉੱਪਰ ਵੱਜਣੀ ਬੜੀ ਮੁਸ਼ਕਲ ਹੋ ਜਾਂਦੀ, ਕਿਉਂਕਿ ਉਹਨਾਂ ਨੇ ਸਟਿਚ ਕਰਨੀਆਂ ਹੁੰਦੀਆਂ ਨੇ ਟੋਪੀਆਂ ਵਗੈਰਾ, ਜਦੋਂ ਅਸੀਂ ਤੈਅ ਲਗਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ ਤੇ ਉਹ ਫਿਰ ਇੰਟਰਲੋਕ ਕਰਦੇ ਹੁੰਦੇ ਨੇ। ਤੇ ਮੈਂ ਕਿਹਾ ਉਹਨਾਂ ਨੇ ਗੁੱਸੇ ਹੋਣਾ, ਹਾਏ ਸਾਡਾ ਮਾਲ ਖਰਾਬ ਕਰ ਦਿੱਤਾ, ਹੈ ਨਾ। ਫਿਰ ਉੱਥੋਂ ਆਪਾਂ ਜਲਦੀ ਜਲਦੀ ਚੱਕਿਆ, ਜਲਦੀ ਜਲਦੀ ਚੱਕ ਕੇ ਝਾੜੂ ਝੂੜੂ ਜਿਹਾ ਲਗਾ ਕੇ ਉੱਥੋਂ ਪਾਣੀ ਪੂਣੀ ਸਾਫ਼ ਕਰਕੇ ਜਿਹੜਾ ਮਾੜਾ ਮੋਟਾ ਨੀਚੇ ਗਿੱਲਾ ਹੋਇਆ ਸੀਗਾ ਨਾ, ਉਹ ਫਿਰ ਮੈਂ ਛਾਂਟੀ ਜਿਹੀ ਕਰਕੇ ਨਾ ਉੱਥੇ ਬਾਹਰ ਰੱਖ ਆਈ ਹਾਂ। ਮੈਂ ਕਿਹਾ ਚਲੋ ਮਾੜਾ ਮੋਟਾ ਸੁੱਕ ਜੂਗਾ, ਇੰਨਾ ਸ਼ੁਕਰ ਬਚਾਅ ਹੋ ਗਿਆ, ਜਾਣੀ ਕਿ ਬਚਾਅ ਹੋ ਗਿਆ।
ਉੱਧਰੋਂ ਬਾਹਰੋਂ ਕਰਕੇ ਆਈ ਅਤੇ ਜਦੋਂ ਮੈਂ ਅੰਦਰ ਆਈ, ਹਾਏ ਰੱਬਾ, ਅੰਦਰ ਦਿਮਾਗ ਖਰਾਬ ਹੋ ਗਿਆ। ਇਹ ਪਤਾ ਨਹੀਂ ਕਿਉਂ ਜਦੋਂ ਵੀ ਬਾਰਿਸ਼ ਆਉਂਦੀ ਹੈ ਨਾ ਸਾਡੇ ਤੇ, ਕਿਉਂਕਿ ਸ਼ਹਿਰ ਹੈ ਲੁਧਿਆਣਾ ਸ਼ਹਿਰ ਹੈ, ਇੱਥੇ ਜਿਹੜੇ ਸੀਵਰੇਜ ਨੇ ਨਾ ਉਹ ਕਦੀ ਠੀਕ ਨਹੀਂ ਹੋਏ। ਸ਼ਹਿਰ ਦੇ ਸੀਵਰੇਜ ਤਾਂ ਕਦੇ ਠੀਕ ਹੋਏ ਨਹੀਂ ਹੈਗੇ। ਜਦੋਂ ਬਾਰਿਸ਼ ਆਉਂਦੀ ਹੈ ਕੀ ਹੁੰਦਾ ਏ, ਕੋਕਰੋਚ ਵਗੈਰਾ ਨਾ ਬੜੇ ਨਿਕਲ ਆਉਂਦੇ ਨੇ, ਇੰਨਾ ਦਿਮਾਗ ਖਰਾਬ ਹੁੰਦਾ। ਇੱਥੇ ਮੈਂ ਜਦੋਂ ਵਾਸ਼ਰੂਮ 'ਚ ਆਈ, ਮੈਂ ਹੱਥ ਪੈਰ ਧੋਣ ਆਈ, ਇੰਨਾ ਸ਼ੁਕਰ ਅੱਜ ਮੈਂ ਨਹਾਉਣਾ ਸੀ ਹਲੇ, ਅਤੇ ਜਦੋਂ ਮੈਂ ਆਈ ਤਾਂ ਮੈਂ ਦੇਖਿਆ ਇੰਨੇ ਕੋਕਰੋਚ, ਮੇਰਾ ਬੜਾ ਮਨ ਜਿਹਾ ਹੋਇਆ ਪਿਆ ਸੀਗਾ। ਅਤੇ ਮੈਂ ਫਿਰ ਕੀ ਕੀਤਾ, ਜਲਦੀ ਸਫਾਈ ਕਰਕੇ ਸਾਰੀ ਅਤੇ ਲਾਲ ਹਿੱਟ ਜਿਹਾ ਦਾ ਛਿੜਕਾਅ ਕਰ ਦਿੱਤਾ ਸੀਗਾ, ਕਿਉਂਕਿ ਮੈਨੂੰ ਨਾ ਮਾਰਨਾ ਮੈਨੂੰ ਵਧੀਆ ਲੱਗਦਾ, ਮੈਂ ਨਹੀਂ ਚਾਹੁੰਦੀ ਕਿ ਮੇਰੇ ਹੱਥੋਂ ਕੋਈ ਪਾਪ ਹੋਵੇ, ਮੈਂ ਨਾ ਮਾਰਦੀ ਨਹੀਂ ਹੈਗੀ। ਇਸ ਕਰਕੇ ਮੈਂ ਜਲਦੀ ਜਲਦੀ ਕੀ ਕੀਤਾ, ਜਾਲੀ ਚੱਕੀ, ਸਾਰੇ ਹੀ ਝਾੜੂ ਦੇ ਨਾਲ ਉਹਦੇ ਵਿੱਚ ਨੂੰ ਕਰਕੇ ਅਤੇ ਉਹ ਕਰ ਦਿੱਤਾ। ਅਤੇ ਬਾਕੀ ਮੈਂ ਜਿਹੜੇ ਜਿੱਥੇ ਨਹੀਂ ਸੀ ਹੈਗਾ ਉਹ ਲਾਲ ਹਿੱਟ ਮੈਂ ਉੱਤੇ ਮਾਰਿਆ ਵੀ ਆਪੇ ਸਮੈਲ ਨਾਲ, ਮਤਲਬ ਸਮੈਲ ਦੇ ਨਾਲ ਨਾ ਆਉਣਗੇ, ਹੈ ਨਾ। ਅਤੇ ਉਹ ਸਫਾਈ ਸਫੂਈ ਕਰਕੇ ਫਿਰ ਮੈਂ ਆਈ ਇੱਧਰ। ਮੈਂ ਤੁਹਾਨੂੰ ਦੱਸ ਰਹੀ ਸੀ ਰਾਤ ਜਿਹੜਾ ਮੈਂ ਕੰਮ ਕਰਕੇ ਸੁੱਤੀ ਸੀ। ਆਹ ਦੇਖੋ, ਰਾਤ ਮੈਂ ਇੱਕ ਆਹ ਸੂਟ ਕੁੜਤੀ ਸਟਿਚ ਕੀਤੀ ਸੀਗੀ, ਆਹ ਹੈਗੀ ਲਾਈਨਿੰਗ ਵਾਲੀ, ਔਰ ਆਹ ਜਿਹੜੀ ਇਹ ਮੈਂ ਕਟਿੰਗ ਕਰਕੇ ਰੱਖੀ ਹੋਈ ਹੈ। ਇਹ ਹੁਣ ਮਾੜਾ ਜਿਹਾ ਥੋੜ੍ਹਾ ਫ੍ਰੀ ਹੋ ਲਈਏ, ਫਿਰ ਮੈਂ ਸਿਲਾਈ ਕਰਦੀ ਹਾਂ। ਅਤੇ ਮੈਂ ਚੈੱਕ ਕਰਦੀ ਪਈ ਸੀ ਇੱਥੇ, ਨਾਲੇ ਤੁਹਾਨੂੰ ਦੱਸ ਰਹੀ ਸੀ। ਆਹ ਦੇਖੋ, ਰਾਤ ਨੂੰ ਵੀ ਮੈਂ ਵਿਹਲੀ ਨਹੀਂ ਬੈਠਦੀ ਹੈਗੀ। ਦੇਖੋ, ਰਾਤ ਨੂੰ ਵੀ ਬਿਲਕੁਲ ਵਿਹਲੀ ਨਹੀਂ ਬੈਠਦੀ ਹੈਗੀ। ਮੈਂ ਆਪਣੇ ਮਗਜ਼ ਨੂੰ, ਆਪਣੇ ਦਿਮਾਗ ਨੂੰ ਬਿਜ਼ੀ ਰੱਖਦੀ ਹਾਂ ਦਿਨ ਰਾਤ, ਕਿਉਂਕਿ ਮੇਰਾ ਇੱਕ ਸਮਾਂ ਇੱਦਾਂ ਦਾ ਸੀ, ਮੈਂ ਨਾ ਬੜੀ ਡਿਪਰੈਸ਼ਨ ਵਿੱਚ ਆ ਗਈ ਸੀ, ਬਹੁਤ ਜ਼ਿਆਦਾ ਡਿਪਰੈਸ਼ਨ 'ਚ ਆ ਗਈ ਸੀਗੀ। ਮੈਂ ਚੁੱਪ ਚਾਪ ਰਹਿੰਦੀ ਸੀ, ਕਿਸੇ ਨੂੰ ਬੁਲਾਉਣ ਨੂੰ ਦਿਲ ਨਹੀਂ ਸੀ ਕਰਦਾ, ਕਿਸੇ ਨਾਲ ਬੋਲਣ ਨੂੰ ਦਿਲ ਨਹੀਂ ਸੀ ਕਰਦਾ ਹੈਗਾ। ਅਤੇ ਫਿਰ ਬਹੁਤ ਮਤਲਬ ਕਿ ਮੈਂ ਚਾਰੇ ਕੀਤੇ, ਬਹੁਤ ਹੀ ਮਤਲਬ ਕਿ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਹੌਲੀ ਹੌਲੀ ਮਤਲਬ ਕਿ ਮੈਨੂੰ ਕੁਛ ਯੂਟਿਊਬ ਤੋਂ ਹੈਲਪ ਮਿਲੀ, ਕੁਛ ਮਾੜਾ ਮੋਟਾ ਮੈਨੂੰ ਇੱਧਰੋਂ ਉੱਧਰੋਂ ਜਦੋਂ ਸੁਣਨ ਨੂੰ ਮਿਲਦਾ ਸੀ ਨਾ ਵੀ ਆਪਣੇ ਆਪ ਨੂੰ ਜਦੋਂ ਬਿਜ਼ੀ ਰੱਖੀ, ਜਦੋਂ ਮੈਂ ਸੁਣਨ ਲੱਗ ਗਈ ਸੀ ਨਾ ਇੱਦਾਂ ਦੀਆਂ ਨਾ, ਜਦੋਂ ਮੈਂ ਥੋਟਸ ਸੁਣਦੀ ਸੀਗੀ ਫੋਨ 'ਤੇ, ਉਹ ਮੈਨੂੰ ਮਤਲਬ ਕਿ ਉੱਥੋਂ ਥੋੜ੍ਹਾ ਜਿਹਾ ਆਈਡੀਆ ਹੋਇਆ, ਥੋੜ੍ਹਾ ਮੋਟੀਵੇਟ ਹੋਇਆ ਕਿ ਹਾਂ ਵੀ ਆਪਣੇ ਆਪ ਨੂੰ ਬਿਜ਼ੀ ਰੱਖੀਏ ਨਾ ਅਤੇ ਡਿਪਰੈਸ਼ਨ ਵਰਗੀ ਚੀਜ਼ ਜਿਹੜੀ ਹੈ ਨਾ ਬਿਲਕੁਲ ਗਾਇਬ ਹੋ ਜਾਂਦੀ ਹੈ ਅਤੇ ਇਨਸਾਨ ਜਿਹੜਾ ਫਿਰ ਨੋਰਮਲ ਹੋ ਜਾਂਦਾ। ਇਹ ਡਿਪਰੈਸ਼ਨ ਕਿਸੇ ਨੂੰ ਵੀ ਹੋ ਸਕਦਾ। ਇਹ ਆਪਾਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਲਈਏ ਨਾ ਵੀ ਹਾਂ ਅਸੀਂ ਚੁੱਪ ਚਾਪ ਰਹਿੰਦੇ ਹਾਂ, ਵੀ ਸਾਨੂੰ ਪਤਾ ਨਹੀਂ ਕਿਸ ਚੀਜ਼ ਦਾ ਗਮ ਹੈ, ਕਿਸ ਚੀਜ਼ ਦਾ ਨਹੀਂ, ਹੈ ਨਾ, ਉਦੋਂ ਦਿਮਾਗ ਜਿਹੜਾ ਨਾ ਕੰਮ ਕਰਨਾ ਬੰਦ ਕਰ ਦਿੰਦਾ। ਬਸ ਹੌਲੀ ਹੌਲੀ ਇਸ ਦਿਮਾਗ ਨੂੰ ਕੀ ਕਰਨਾ, ਆਪਾਂ ਬਿਜ਼ੀ ਕਰਨਾ ਹੈ, ਕਿਸੇ ਵੀ ਕੰਮ ਵਿੱਚ ਕਰ ਲਓ, ਹੈ ਨਾ। ਅਤੇ ਆਹ ਦੇਖੋ, ਹੁਣ ਮੈਂ ਮਤਲਬ ਕਿ ਪਹਿਲਾਂ ਮੈਂ ਇਹ ਰਾਤ ਸਾਹਿਬ ਵਿਚਾਰੇ ਨੇ ਨਾ ਫੋਲਡ ਕਰਕੇ ਰੱਖੀਆਂ ਹੋਈਆਂ ਸੀ ਟੋਪੀਆਂ, ਅਤੇ ਮੈਂ ਇੱਥੇ ਜਲਦੀ ਜਲਦੀ ਮਤਲਬ ਕਿ ਤੈਅ ਲਗਾ ਕੇ ਮੈਂ ਕਿਹਾ ਰੱਖ ਦੇਵਾਂ ਵੀ ਇੱਥੇ ਨਾ ਉਹ ਪਈਆਂ, ਥੋੜ੍ਹਾ ਸਮਾਨ ਪਿਆ ਸੀਗਾ, ਮੈਂ ਕਿਹਾ ਝਾੜੂ ਝੂੜੂ ਲਗਾਉਣਾ ਹੈ ਅਤੇ ਮੈਂ ਫੋਲਡ ਕਰਕੇ ਰੱਖ ਦੇਵਾਂ। ਵੀ ਇੰਨੇ ਬੱਚੇ ਮੇਰੇ ਮੇਰੀ ਹੈਲਪ ਕਰ ਦਿੰਦੇ ਆ ਵੀ ਰਾਤ ਮੈਂ ਸਟਿਚ ਕਰਦੀ ਰਹੀ ਹਾਂ। ਉਹ ਦੇਖੋ ਕੋਲ ਮਸ਼ੀਨ ਪਈ ਹੋਈ ਅਤੇ ਬੱਚੇ ਮੇਰੇ ਕੋਲ ਹੀ ਬੈਠ ਕੇ ਇੱਥੇ ਨਾਲੇ ਟੀਵੀ ਦੇਖ ਰਹੇ ਸੀ, ਨਾਲੇ ਟੋਪੀਆਂ ਟੁੱਪੀਆਂ ਜਿਹੜੀਆਂ ਬਿਲਕੁਲ ਉਹਨਾਂ ਸਿੱਧੀਆਂ ਜਿਹੀਆਂ ਕਰਕੇ, ਮਤਲਬ ਕਿ ਇਹ ਹੁੰਦੀਆਂ ਨੇ ਸਿੱਧੀਆਂ ਹੁੰਦੀਆਂ, ਇਹਨਾਂ ਨੂੰ ਪੁੱਠਾ ਕਰਨਾ ਪੈਂਦਾ ਕਿਉਂਕਿ ਇਹਨਾਂ ਨੂੰ ਸਿਲਾਈ ਲੱਗਦੀ ਹੈ ਉੱਪਰਲੇ ਪਾਸੇ, ਇਹਨਾਂ ਦੀ ਇੰਟਰਲੋਕ ਹੁੰਦੀ ਹੈ ਨਾ ਜਦੋਂ ਆਪਾਂ ਦਿੰਦੇ ਹਾਂ ਉੱਥੇ। ਅਤੇ ਆਹ ਦੇਖੋ, ਇੱਥੇ ਆਪਾਂ 12 12, 24 24 ਪੀਸ ਜਿਹੜੇ ਗਿਣ ਕੇ ਇੱਦਾਂ ਬੰਨ੍ਹਣੇ ਆ। ਆਹ ਦੇਖੋ, ਇੱਦਾਂ ਦੀ ਤਹਿ ਲਗਾ ਕੇ ਇੱਦਾਂ ਇਹਨਾਂ ਨੂੰ ਬੰਨ੍ਹ ਕੇ ਰੱਖ ਦੇਣਾ ਹੈ। ਬੜਾ ਈਜੀ ਕੰਮ ਹੈ, ਮੈਂ ਤਾਂ ਚਾਹੁੰਦੀ ਸਾਰੇ ਕਰਨ। ਬਾਕੀ ਬਹੁਤ ਸਾਰੇ ਭੈਣ ਭਰਾ ਮੈਨੂੰ ਪੁੱਛਦੇ ਵੀ ਅਸੀਂ ਵੀ ਕਰਨਾ ਚਾਹੁੰਦੇ ਹਾਂ, ਅਸੀਂ ਵੀ ਕਰਨਾ ਚਾਹੁੰਦੇ ਹਾਂ। ਮੈਂ ਨਾ ਤੁਹਾਨੂੰ ਇਹੀ ਕਹਿੰਦੀ ਹਾਂ, ਮੈਂ ਤਾਂ ਸਿਰਫ ਇੱਕ ਮੋਟੀਵੇਟ ਕਰਦੀ ਪਈ ਹਾਂ ਵੀ ਹਾਂ, ਲੁਧਿਆਣੇ ਵਿੱਚ ਕੰਮ ਹੈਗਾ ਏ। ਤੁਸੀਂ, ਕਿਉਂਕਿ ਮੈਂ ਤਾਂ ਕਿਤੇ ਹੁਣ ਜਾ ਨਹੀਂ ਸਕਦੀ, ਮੈਂ ਵੀ ਘਰੇ ਬੈਠ ਕੇ ਕਰਦੀ, ਮੈਂ ਵੀ ਕਿਸੇ ਕੋਲੋਂ ਹੀ ਲੈਂਦੀ ਹਾਂ ਠੇਕੇਦਾਰ ਤੋਂ। ਪਰ ਹਾਂ, ਕੋਸ਼ਿਸ਼ ਕਰੋ ਤੁਸੀਂ ਵੀ, ਇੱਥੇ ਕੰਮ ਬਹੁਤ ਸਾਰਾ, ਬਹੁਤ ਫੈਕਟਰੀਆਂ ਨੇ, ਇੱਕ ਨਹੀਂ ਹੈਗੀ, ਬਹੁਤ ਜ਼ਿਆਦੀਆਂ ਫੈਕਟਰੀਆਂ। ਤੁਸੀਂ ਵੀ ਕਿਤੇ ਪਤਾ ਕਰਕੇ ਕੰਮ ਕਰ ਸਕਦੇ ਹੋ। ਇਕੱਲਾ ਟੋਪੀਆਂ ਦਾ ਨਹੀਂ ਹੈਗਾ, ਸ਼ੋਲ ਹੈਗੇ ਨੇ, ਸੂਟਾਂ ਦੀ ਪੈਕਿੰਗ ਹੈਗੀ ਹੈ, ਮਤਲਬ ਕਿ ਬੜੀਆਂ ਚੀਜ਼ਾਂ ਨੇ ਇੱਦਾਂ ਦੀ ਕਿ ਜਿਨ੍ਹਾਂ ਦੀ ਪੈਕਿੰਗ ਹੁੰਦੀ ਹੈ ਇੱਥੇ, ਠੀਕ ਹੈ। ਤੁਸੀਂ ਵੀ ਇੱਥੇ ਪਤਾ ਕਰਕੇ ਆਪਣਾ ਅਤੇ ਕਰ ਸਕਦੇ ਹੋ, ਠੀਕ ਹੈ। ਮੈਂ ਤਾਂ ਇਹੀ ਚਾਹਾਂਗੀ ਵੀ ਇਹ ਸਭ ਤੋਂ ਆਸਾਨ ਤਰੀਕਾ ਆਪਣੇ ਆਪ ਨੂੰ ਬਿਜੀ ਰੱਖਣਾ ਅਤੇ ਦਿਮਾਗ ਵੀ ਤੰਦਰੁਸਤ ਰਹਿੰਦਾ, ਬੁਰੇ ਕੰਮਾਂ ਵੱਲ ਧਿਆਨ ਨਹੀਂ ਜਾਂਦਾ, ਬੁਰੇ ਖਿਆਲਾਂ ਵੱਲ ਧਿਆਨ ਨਹੀਂ ਜਾਂਦਾ। ਇੱਕਦਮ ਆਪਣੇ ਦਿਮਾਗ ਨੂੰ ਸਹੀ ਤਰੀਕੇ ਨਾਲ ਰੱਖਣਾ ਹੈ ਅਤੇ ਆਪਣੇ ਆਪ ਨੂੰ ਕੰਮ 'ਚ ਬਿਜੀ ਰੱਖੋ। ਕੁਛ ਵੀ ਕਰੋ, ਸਟਿਚਿੰਗ ਕਰੋ, ਇਹ ਵਾਲਾ ਕੰਮ ਕਰੋ, ਹੈ ਨਾ, ਕੁਛ ਬਹੁਤ ਕੰਮ ਨੇ ਅੱਗੇ ਅੱਗੇ। ਤੁਸੀਂ ਮੇਰੇ ਨਾਲ ਜੁੜੋ, ਮੈਂ ਤੁਹਾਨੂੰ ਦੱਸਾਂਗੀ ਆਈਡੀਏ ਆਪਾਂ ਘਰੇ ਵੀ ਕੀ ਕੀ ਕਰ ਸਕਦੇ ਹਾਂ, ਠੀਕ ਹੈ। ਘਰ ਸਜਾਉਣ ਵਾਲੀਆਂ ਚੀਜ਼ਾਂ ਵੀ ਬਹੁਤ ਸਾਰੀਆਂ ਮੈਂ ਬਣਾ ਲੈਂਦੀ ਹਾਂ, ਸਾਰੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅਤੇ ਦੇਖੋ, ਇੱਥੇ ਮੈਂ ਪੂੜੀਆਂ ਬਣਾ ਰਹੀ ਹਾਂ ਮੈਂ, ਕਿਉਂਕਿ ਨਹਾ ਕੇ ਆ ਗਈ ਸੀਗੀ, ਕੰਮ ਹੋ ਗਿਆ ਸੀਗਾ ਉਹ ਵਾਲਾ ਮੁੱਠਿਆਂ ਜਿਹਾ ਦਾ, ਟੋਪੀਆਂ ਮੈਂ ਪੈਕ ਕਰਕੇ ਰੱਖ ਆਈ ਸੀਗੀ। ਉਸ ਤੋਂ ਬਾਅਦ ਨਹਾ ਕੇ ਫਿਰ ਮੈਂ ਆ ਗਈ ਸੀਗੀ ਅੰਦਰ, ਅਤੇ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਪਈ ਹੋਈ ਸੀ, ਮੌਸਮ ਸੀਗਾ ਠੰਡਾ, ਅਤੇ ਖੁਸ਼ੀ ਸਾਹਿਬ, ਮਤਲਬ ਕਿ ਸਾਹਿਬ ਵੀ ਸਵੇਰੇ ਕਹਿ ਕੇ ਗਿਆ ਸੀ, ਮੰਮਾ ਅੱਜ ਪੂੜੀਆਂ ਟਿਫਨ ਵਿੱਚ ਭੇਜੀ ਜੇ, ਕਿਉਂਕਿ ਮੈਂ ਟਿਫਨ ਫੜਾ ਕੇ ਆਉਂਦੀ ਹੁੰਦੀ ਹਾਂ ਸਾਹਿਬ ਦਾ, 11:30 ਵਜੇ ਟਿਫਨ ਫੜਾ ਕੇ ਆਉਂਦੀ ਹਾਂ, ਅਤੇ ਟਾਈਮ ਵੀ ਮਤਲਬ ਕਿ ਨਾ 11 ਵੱਜ ਤੇ 11 ਕੁ ਵੱਜ ਕੇ 10 ਕੁ ਮਿੰਟ ਹੋਏ ਸੀਗੇ ਜਾਣੀ ਕਿ। ਅਤੇ ਮੈਂ ਇੱਥੇ ਪੂੜੀਆਂ ਪਾੜੀਆਂ ਬਣਾ ਕੇ ਫਿਰ ਮੈਂ ਫੜਾ ਕੇ ਸਾਹਿਬ ਦਾ ਟਿਫਨ, ਅਤੇ ਫਿਰ ਆ ਕੇ ਮੈਂ ਆਪ ਵੀ ਖਾ ਕੇ, ਖੁਸ਼ੀ ਨੇ ਵੀ ਖਾਧੀਆਂ ਸੀਗੀਆਂ, ਅਤੇ ਅਸੀਂ ਫਿਰ ਲੱਗ ਗਏ ਸੀਗੇ ਕੰਮ। ਖੁਸ਼ੀ ਇੱਧਰਲੇ ਪਾਸੇ ਬੈਠ ਕੇ ਲੱਗੀ ਹੋਈ ਹੈ ਉਹ ਟੋਪੀਆਂ ਕਰਨ ਵਾਸਤੇ, ਅਤੇ ਮੈਂ ਇੱਧਰ ਲੱਗ ਗਈ ਸੀਗੀ ਆਪਣੇ ਸਟਿਚਿੰਗ ਦਾ ਕੰਮ ਕਰਨ। ਜਿਹੜੀਆਂ ਰਾਤ ਕੁੜਤੀਆਂ ਬਣਾਈਆਂ ਸੀਗੀਆਂ, ਉਹਨਾਂ 'ਚ ਇੱਕ ਕੁੜਤੀ ਮੈਂ ਰਾਤ ਕਟਿੰਗ ਕਰਕੇ ਰੱਖੀ ਹੋਈ ਸੀਗੀ, ਉਹੀ ਲਾਈਨਿੰਗ ਜੋੜਦੀ ਪਈ ਸੀਗੀ। ਅਤੇ ਦੇਖੋ ਕਿੰਨਾ ਕੰਮ ਮੈਂ ਕਰਦੀ ਹਾਂ, ਬਹੁਤ ਕੰਮ ਹੈ, ਕਿਉਂਕਿ ਜੇ ਆਪਾਂ ਥਕਾਵਟ ਮੰਨੀਏ ਤਾਂ ਥਕਾਵਟ ਹੁੰਦੀ ਹੈ, ਅਗਰ ਆਪਾਂ ਥਕਾਵਟ ਨਾ ਮੰਨੀਏ ਤਾਂ ਥਕਾਵਟ ਬਿਲਕੁਲ ਨਹੀਂ ਹੁੰਦੀ ਹੈਗੀ। ਅਤੇ ਬਾਕੀ ਤੁਸੀਂ ਗੁੱਸਾ ਨਾ ਕਰਿਓ, ਕਈ ਭੈਣਾਂ ਨੇ ਮੇਰੀਆਂ ਨੇ ਨਾਮ ਵੀ ਲਿਖੇ ਹੋਏ ਨੇ ਆਪਣੇ, ਕਿਉਂਕਿ ਮੈਂ ਭੁੱਲ ਜਾਂਦੀ ਹਾਂ। ਮੈਂ ਹੁਣ ਨਾ ਕਾਪੀ 'ਤੇ ਲਿਖ ਲਿਆ ਕਰੂੰਗੀ। ਤੁਸੀਂ ਆਪਣਾ ਜਦੋਂ ਵੀ ਕਮੈਂਟ ਤੁਸੀਂ ਕਰਨਾ ਹੋਵੇ, ਆਪਣਾ ਨਾਮ ਜ਼ਰੂਰ ਲਿਖਿਆ ਕਰੋ, ਮੈਂ ਤੁਹਾਡਾ ਨਾਮ ਵੀ ਬੋਲਿਆ ਕਰੂੰਗੀ ਔਰ ਮੈਂ ਕਾਪੀ 'ਤੇ ਲਿਖ ਕੇ ਰੱਖ ਲਿਆ ਕਰੂੰਗੀ ਪਹਿਲਾਂ ਹੀ, ਠੀਕ ਹੈ। ਕਿਉਂਕਿ ਹੁਣ ਮੈਂ ਥੋੜ੍ਹਾ ਬਿਜ਼ੀ ਚੱਲਣੀ ਪਿਆ, ਕਿਉਂਕਿ ਇਹ ਜਿਹੜਾ ਟੋਪੀਆਂ ਦਾ ਕੰਮ ਹੈ ਨਾ, ਇਹ 3-4 ਮਹੀਨਿਆਂ ਦਾ ਮਤਲਬ ਕੰਮ ਹੁੰਦਾ। 2-3 ਮਹੀਨੇ ਹੋ ਗਏ ਨੇ ਅਸੀਂ ਕਰਦੇ ਪਏ ਹਾਂ, ਸਿਰਫ ਇੱਕ ਮਹੀਨੇ ਕੁ ਦਾ ਮਤਲਬ ਕਿ ਥੋੜ੍ਹੇ ਕੁ ਦਿਨ ਦਾ ਰਹਿ ਗਿਆ। ਇਹੀ ਲਾਹਾ ਹੁੰਦਾ ਕਿ ਚਲੋ ਜਲਦੀ ਜਲਦੀ ਕਰ ਲਈਏ ਵੀ ਚਾਰ ਪੈਸੇ ਬਣ ਜਾਣਗੇ, ਹੈ ਨਾ। ਇਹ ਸੀਜ਼ਨ ਹੁੰਦਾ ਹੈ ਵੀ ਇਹ ਸੀਜ਼ਨ ਹੁੰਦਾ, ਹੁਣ ਮੰਨ ਲਓ ਦੀਵਾਲੀ ਤੋਂ ਪਹਿਲਾਂ ਪਹਿਲਾਂ, ਰੱਖੜੀਆਂ ਤੋਂ ਪਹਿਲਾਂ ਪਹਿਲਾਂ ਸਟਾਰਟ ਹੋ ਜਾਂਦਾ ਹੈ, ਫਿਰ ਰੱਖੜੀਆਂ ਤੋਂ ਬਾਅਦ ਇਹ ਕੰਮ ਬੰਦ ਹੋ ਜਾਂਦਾ ਹੈ, ਅਤੇ ਫਿਰ ਜਾ ਕੇ ਗਾਹਾਂ ਫਰਵਰੀ ਮਾਰਚ ਵਿੱਚ ਫਿਰ ਇਹ ਕੰਮ ਹੁੰਦਾ ਹੈ। ਅਤੇ ਬਸ ਜੋ ਵੀ ਅਪਡੇਟ ਹੋਵੇ ਕਰਕੇ ਆਪਾਂ ਤੁਹਾਨੂੰ ਦਵਾਂ ਕਰਾਂਗੇ, ਜੋ ਵੀ ਹੈਗੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਫਿਰ ਮਿਲਾਂਗੇ ਜੀ।